ਰਾਜਾ ਵੜਿੰਗ ਸਾਹਿਬ ਤੁਸੀਂ ਜੋ ਅੱਜ ਸਾਡੇ ਸਾਰੇ ਹਿੰਦੂ ਭਾਈਚਾਰੇ ਦਾ ਕੱਲਾ ਵੈਸਟ ਹਲਕੇ ਜ ਨਹੀਂ ਪੰਜਾਬ ਜ ਨਹੀਂ ਦੇਸ਼ ਜ ਤੁਸੀਂ ਅੱਜ ਮਖੌਲ ਲਾਇਆ ਤੁਸੀਂ ਸਤਕਾਰਯੋਗ ਗੁਪਤਾ ਜ ਤੁਸੀਂ ਇਹ ਕਿਹਾ ਗੁਪਤਾ ਕਦੇ ਰੁਕਤਾ ਨਹੀਂ ਤੁਹਾਡਾ ਕੀ ਮਤਲਬ ਕਹਿਣ ਦਾ ਹੈ ਤੁਹਾਨੂੰ ਤੁਸੀਂ ਉਸ ਪਾਰਟੀ ਦੀ ਗੱਲ ਕਰਦੇ ਹੋ ਵੀ ਜਿਹੜੀ ਪਾਰਟੀ ਆਪਣੇ ਆਪ ਨੂੰ ਕਹਿੰਦੀ ਆ ਵੀ ਅਸੀਂ ਸੈਕੂਲਰ ਪਾਰਟੀ ਆ ਅਸੀਂ ਸਭ ਦੀ ਪਾਰਟੀ ਆ ਆ ਅੰਦਰ ਪਤਾ ਲੱਗ ਗਿਆ ਜੀ ਤੁਹਾਡੇ ਕਿਹੜੀ ਸੈਕੂਲੇਸ਼ਨ ਭਰੀ ਆ ਤੁਸੀਂ ਅੱਜ ਗੁਪਤਿਆਂ ਨੌਨੇ ਕੱਲੇ ਨੂੰ ਸਾਰੇ ਹਿੰਦੂ ਸਮਾਜ ਨੂੰ ਤੁਸੀਂ ਅੱਜ ਉਹਨਾਂ ਦਾ ਮਖੌਲ ਲੜਾਇਆ ਏ ਇਹ ਮਖੌਲ ਤੁਹਾਨੂੰ ਬਹੁਤ ਮਹਿੰਗਾ ਪਊਗਾ ਤੇ ਇਸ ਗੱਲ ਦਾ ਤੁਹਾਨੂੰ ਖੰਬਿਆਜਾ ਤੁਹਾਡੀ ਪਾਰਟੀ ਨੂੰ ਭੁਗਤਣਾ ਪਊਗਾ ਮੈਂ ਇਹ ਗੱਲ ਕਹਿਣਾ ਸਾਰੇ ਸਾਡੇ ਗੁਪਤਾ ਭਾਈਚਾਰੇ ਨੂੰ ਜਿੰਨਾ ਸਾਡਾ ਹਿੰਦੂ ਸਮਾਜ ਆ ਸਿੱਖ ਭਾਈਚਾਰਾ ਵੀ ਕਿਉਂ ਲੱਗ ਤੁਣੀ ਆ ਸੀ ਇਸ ਗੱਲ ਦਾ ਜਿੰਨਾ ਵਿਰੋਧ ਜਿਹੜਾ ਇਹਨੇ ਮਖੌਲ ਲੜਾਇਆ ਟਿੱਚ ਸਮਝਿਆ ਏ ਕਾਂਗਰਸ ਭਵਨ ਦੇ ਵਿੱਚ ਖੜਕੇ ਰਾਜਾ ਵੜਿੰਗ ਸਾਹਿਬ ਨੇ ਉਸ ਚੀਜ਼ ਨੂੰ ਆਪਣੇ ਜ਼ਿਹਨ ਚ ਆਪਣੇ ਦਿਲ ਚ ਉਹਨੂੰ ਵਸਾ ਕੇ ਰੱਖਿਓ ਇਹ ਬੰਦੇ ਅਸਲੀਅਤ ਕਈ ਵਾਰ ਨਿਕਲੇ ਆਉਂਦੀ ਆ ਪੂਰੇ ਸੱਚ ਸਾਹਮਣੇ ਆ ਜਾਂਦਾ ਏ ਅੱਜ ਉਹ ਜ਼ਹਿਰ ਆ ਜਿਹੜੀ ਰਾਜਾ ਵੜਿੰਗ ਦੀ ਬਾਹਰ ਆ ਗਈ ਤੇ ਇਸ ਕਰਕੇ ਵੜਿੰਗ ਸਾਹਿਬ ਤੁਸੀਂ ਅੱਜ ਬਹੁਤ ਮਾੜੀ ਗੱਲ ਕੀਤੀ ਆ ਬੈਠ ਕੇ ਸੋਚਿਓ ਮਰਾ ਬੀਤੂ ਤੁਸੀਂ ਕੀ ਆ ਕੀ ਆ ਤੁਸੀਂ ਕਿਸ ਪਾਰਟੀ ਚੋਂ ਕਿਸ ਪਾਰਟੀ ਦੇ ਪ੍ਰਧਾਨ ਹੋ ਇਹ ਸਿਉੱਚੋ ਜਿਹੜਾ ਜਿਹੜਾ ਤੁਸੀਂ ਅੱਜ ਏਕਣਾਉਣਾ ਕੰਮ ਕੀਤਾ ਰਾਜਾ ਵੜਿੰਗ ਸਾਹਿਬ ਤੁਸੀਂ ਜੋ ਅੱਜ ਸਾਡੇ ਸਾਰੇ ਹਿੰਦੂ ਭਾਈਚਾਰੇ ਦਾ ਕੱਲਾ ਵੈਸਟ ਹਲਕੇ ਚ ਨਹੀਂ ਪੰਜਾਬ ਚ ਨਹੀਂ ਦੇਸ਼ ਚ ਤੁਸੀਂ ਅੱਜ ਮਖੌਲ ਲੜਾਇਆ ਤੁਸੀਂ ਸਤਕਾਰਯੋਗ ਗੁਪਤਾ ਜੀ ਤੁਸੀਂ ਇਹ ਕਿਹਾ ਗੁਪਤਾ ਕਦੇ ਰੁਕਤਾ ਨਹੀਂ ਤੁਹਾਡਾ ਕੀ ਮਤਲਬ ਕਹਿਣ ਦਾ ਏ ਤੁਹਾਨੂੰ ਤੁਸੀਂ ਉਸ ਪਾਰਟੀ ਦੀ ਗੱਲ ਕਰਦੇ ਹੋ ਬੀ ਜਿਹੜੀ ਪਾਰਟੀ ਆਪਣੇ ਆਪ ਨੂੰ ਕਹਿੰਦੀ ਆ ਵੀ ਅਸੀਂ ਸੈਕੂਲਰ ਪਾਰਟੀ ਆ ਅਸੀਂ ਸਭ ਦੀ ਪਾਰਟੀ ਆ ਆ ਅੰਦਰ ਪਤਾ ਲੱਗ ਗਿਆ ਜੀ ਤੁਹਾਡੇ ਕਿਹੜੀ ਸੈਕੂਲਰ ਜਨ ਭਰੀ ਆ ਤੁਸੀਂ ਅੱਜ ਘੁਕਤਿਆ ਨੌਨੇ ਕੱਲੇ ਨੂੰ ਸਾਰੇ ਹਿੰਦੂ ਸਮਾਜ ਨੂੰ ਤੁਸੀਂ ਅੱਜ ਉਹਨਾਂ ਦਾ ਮਖੌਲ ਲੜਾਇਆ ਏ ਇਹ ਮਖੌਲ ਤੁਹਾਨੂੰ ਬਹੁਤ ਮਹਿੰਗਾ ਪਊਗਾ ਤੇ ਇਸ ਗੱਲ ਦਾ ਤੁਹਾਨੂੰ ਖੰਬਿਆਜਾ ਤੁਹਾਡੀ ਪਾਰਟੀ ਨੂੰ ਭੁਗਤਣਾ ਪਊਗਾ ਮੈਂ ਇਹ ਗੱਲ ਕਹਿਣਾ ਸਾਰੇ ਸਾਡੇ ਗੁਪਤਾ ਭਾਈਚਾਰੇ ਨੂੰ ਜਿੰਨਾ ਸਾਡਾ Hindu ਸਮਾਜਾ ਸਿੱਖ ਭਾਈਚਾਰਾ ਵੀ ਕਿਉਂ ਲੱਗ ਤੋਣੀ ਆ ਸੀ ਇਸ ਗੱਲ ਦਾ ਜਿੰਨਾ ਵਿਰੋਧ ਜਿਹੜਾ ਇਹਨੇ ਮਖੌਲ ਲੜਾਇਆ ਟਿੱਕ ਸਮਝਿਆ ਏ ਕਾਂਗਰਸ ਭਵਨ ਦੇ ਵਿੱਚ ਖੜ ਕੇ ਰਾਜਾ ਬੜਿੰਗ ਸਾਹਿਬ ਨੇ ਉਸ ਚੀਜ਼ ਨੂੰ ਆਪਣੇ ਜ਼ਿਹਨ 'ਚ ਆਪਣੇ ਦਿਲ 'ਚ ਉਹਨੂੰ ਵਸਾ ਕੇ ਰੱਖਿਓ ਇਹ ਬੰਦੇ ਅਸਲੀਅਤ ਕਈ ਵਾਰ ਨਿਕਲੇ ਆਉਂਦੀ ਆ ਬੂਰੇ ਸੱਚ ਸਾਹਮਣੇ ਆ ਜਾਂਦਾ ਏ ਅੱਜ ਉਹ ਜ਼ਹਿਰ ਆ ਜਿਹੜੀ ਰਾਜਾ ਬੜਿੰਗ ਦੀ ਬਾਰਾ ਕੀ ਤੇ ਇਸ ਕਰਕੇ ਬੜਿੰਗ ਸਾਹਿਬ ਤੁਸੀਂ ਅੱਜ ਬਹੁਤ ਮਾੜੀ ਗੱਲ ਕੀਤੀ ਆ ਬੈਠ ਕੇ ਸੋਚਿਓ ਬਰਾ ਵੀ ਤੁਸੀਂ ਕਿਆ ਕੀ ਆ ਤੁਸੀਂ ਕਿਸ ਪਾਰਟੀ ਚੋਂ ਕਿਸ ਪਾਰਟੀ ਦੇ ਪ੍ਰਧਾਨ ਹੋ ਇਹ ਸੋਚੋ ਜਿਹੜਾ ਜਿਹੜਾ ਤੁਸੀਂ ਅੱਜ ਇੱਕਣਾਉਣਾ ਕ